ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਅਸੀਂ ਫੇਸਬੁੱਕ, ਇੰਸਟਾਗ੍ਰਾਮ ਇਹ ਸਭ ਐਪਲੀਕੇਸ਼ਨ ਦਾ ਇਸਤੇਮਾਲ ਕਰਦੇ ਹਾਂ, ਪੋਸਟਾਂ ਪਾਉਂਦੇ ਹਾਂ ਜਾਂ ਕਿਸੇ ਪੋਸਟ 'ਤੇ ਕਮੈਂਟ ਕਰਦੇ ਹਾਂ, ਤਾਂ ਆਮ ਤੌਰ ਦੇ ਵਿੱਚ ਅਸੀਂ ਅੰਗਰੇਜ਼ੀ ਭਾਸ਼ਾ ਦਾ ਉਪਯੋਗ ਕਰਦੇ ਹਾਂ। ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਸੀਂ ਗੁਰਮੁਖੀ ਦੇ ਵਿੱਚ ਹੀ ਪੋਸਟ ਪਾਇਆ ਕਰੀਏ ਜਾਂ ਗੁਰਮੁਖੀ ਸ਼ਬਦਾਂ ਦਾ ਉਪਯੋਗ ਕਰਕੇ ਹੀ ਕਿਸੇ ਪੋਸਟ 'ਤੇ ਕਮੈਂਟ ਕਰਿਆ ਕਰੀਏ। ਕਈ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ ਇਸ ਚੀਜ਼ ਦਾ ਪ੍ਰੋਬਲਮ ਆਉਂਦੀ ਹੈ, ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਤਕਲੀਫ ਆਉਂਦੀ ਹੈ ਕਿ ਉਹਨਾਂ ਦੇ ਫੋਨ ਦੇ ਵਿੱਚ ਪੰਜਾਬੀ ਭਾਸ਼ਾ ਨਹੀਂ ਹੈ। ਸੋ ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਐਂਡਰਾਇਡ ਫ਼ੋਨ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਆਪਣੇ ਕੀਬੋਰਡ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਇੰਸਟਾਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੀ ਸੈਟਿੰਗਸ ਵਿੱਚ ਜਾਣਾ। ਸੈਟਿੰਗਸ ਵਿੱਚ ਜਾਣ ਤੋਂ ਬਾਅਦ ਕੀਬੋਰਡ ਦਾ ਆਪਸ਼ਨ ਹਰੇਕ ਫੋਨ ਦੇ ਵਿੱਚ ਅਲੱਗ-ਅਲੱਗ ਥਾਂ 'ਤੇ ਹੋ ਸਕਦਾ ਹੈ, ਇਸ ਲਈ ਤੁਸੀਂ ਸਰਚ ਦੇ ਵਿੱਚ ਕੀਬੋਰਡ ਭਰ ਸਕਦੇ ਹੋ। ਕੀਬੋਰਡ ਭਰਨ 'ਤੇ ਆ ਤੁਹਾਡੇ ਕੋਲ ਆਪਸ਼ਨ ਆ ਜਾਏਗਾ ਕੀਬੋਰਡ ਐਂਡ ਇਨਪੁਟ ਮੈਥਡ ਦਾ। ਇਸ 'ਤੇ ਕਲਿੱਕ ਕਰਕੇ ਤੁਹਾਨੂੰ ਜੀ ਬੋਰਡ, ਜੋ ਕਿ ਗੂਗਲ ਦਾ ਕੀਬੋਰਡ ਹੈ, ਇਹਦਾ ਆਪਸ਼ਨ ਦਿਖੇਗਾ। ਇਸ 'ਤੇ ਕਲਿੱਕ ਕਰੋਗੇ ਤਾਂ ਇੱਥੇ ਲੈਂਗੁਏਜਸ ਦਾ ਆਪਸ਼ਨ ਦਿਖੇਗਾ। ਲੈਂਗੁਏਜਸ 'ਤੇ ਕਲਿੱਕ ਕਰਕੇ ਇੱਥੇ ਜਿੰਨੀਆਂ ਵੀ ਭਾਸ਼ਾ ਇਸ ਵਕਤ ਤੁਹਾਡੇ ਫੋਨ 'ਚ ਇੰਸਟਾਲਡ ਨੇ ਉਹ ਦਿਖ ਜਾਣਗੀਆਂ। ਜਿਵੇਂ ਇੱਥੇ ਇੰਗਲਿਸ਼, ਹਿੰਦੀ ਅਤੇ ਫਰੈਂਚ ਦਿਖ ਰਹੀ ਹੈ। ਹੁਣ ਇਹਦੇ ਵਿੱਚ ਮੈਂ ਜਿਵੇਂ ਪੰਜਾਬੀ ਕੀਬੋਰਡ ਇੰਸਟਾਲ ਕਰਨਾ ਚਾਹੁੰਦਾ ਤਾਂ ਮੈਂ ਐਡ ਕੀਬੋਰਡ 'ਤੇ ਕਲਿੱਕ ਕਰੂੰਗਾ। ਉਸ ਤੋਂ ਬਾਅਦ ਮੈਂ ਇੱਥੇ ਸਰਚ ਲੈਂਗੁਏਜ ਦੇ ਵਿੱਚ ਉਸ ਭਾਸ਼ਾ ਦਾ ਨਾਮ ਸਰਚ ਕਰੂੰਗਾ ਜਿਹੜੀ ਭਾਸ਼ਾ ਮੈਂ ਇੰਸਟਾਲ ਕਰਨੀ ਚਾਹੁੰਦਾ। ਜਿਵੇਂ ਕਿ ਆਪਾਂ ਪੰਜਾਬੀ ਕਰਨਾ ਚਾਹੁੰਦੇ ਹਾਂ, ਸੋ ਪੰਜਾਬੀ ਗੁਰਮੁਖੀ ਦਾ ਇੱਥੇ ਮੇਰੇ ਕੋਲ ਆਪਸ਼ਨ ਆ ਗਿਆ। ਇੱਥੇ ਮੈਂ ਕਲਿੱਕ ਕਰੂੰਗਾ ਤਾਂ ਆਹ ਤਿੰਨ ਆਪਸ਼ਨ ਮੇਰੇ ਕੋਲ ਆ ਜਾਂਦੇ ਨੇ, ਏ ਬੀ ਸੀ ਤੋਂ ਪੰਜਾਬੀ, ਸਿੱਧਾ ਪੰਜਾਬੀ ਦੇ ਅੱਖਰ ਜਾਂ ਲਿਖਾਈ ਦੇ ਰੂਪ 'ਚ। ਸੋ ਗੁਰਮੁਖੀ ਟਾਈਪ ਕਰਨ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਆਹ ਸੈਕਿੰਡ ਆਪਸ਼ਨ ਜ਼ਰੂਰ ਰੱਖੋ। ਬਾਕੀ ਪਹਿਲੇ ਜਾਂ ਤੀਸਰੇ ਰੱਖਣੇ ਨੇ ਜਾਂ ਨਹੀਂ, ਇਹ ਆਪਸ਼ਨਲ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਤੁਸੀਂ ਰੱਖ ਸਕਦੇ ਹੋ। ਇੰਨਾ ਕਰਨ ਤੋਂ ਬਾਅਦ ਮੈਂ ਇੱਥੇ ਡਨ 'ਤੇ ਕਲਿੱਕ ਕਰ ਦੂੰਗਾ। ਸੋ ਇੱਥੇ ਹੁਣ ਤੁਸੀਂ ਦੇਖੋਗੇ ਕਿ ਮੇਰੇ ਕੋਲ ਇੰਗਲਿਸ਼, ਹਿੰਦੀ, ਫਰੈਂਚ ਦੇ ਨਾਲ ਨਾਲ ਪੰਜਾਬੀ ਭਾਸ਼ਾ ਵੀ ਇੱਥੇ ਆ ਗਈ ਹੈ। ਹੁਣ ਅਗਰ ਮੈਂ ਕੋਈ ਵੀ ਐਪਲੀਕੇਸ਼ਨ ਖੋਲ੍ਹਾਂ ਜਿੱਥੇ ਕੀਬੋਰਡ ਦਾ ਆਪਸ਼ਨ ਆਊਗਾ, ਤਾਂ ਉੱਥੇ ਮੇਰੇ ਕੋਲ ਅਗਰ ਮੈਂ ਸਪੇਸ ਬਾਰ ਨੂੰ ਦੱਬ ਕੇ ਰੱਖਾਂ ਤਾਂ ਮੇਰੇ ਕੋਲ ਪੰਜਾਬੀ ਦਾ ਆਪਸ਼ਨ ਆ ਗਿਆ, ਜਿਹਦੇ ਵਿੱਚ ਅਗਰ ਮੈਂ ਪੰਜਾਬੀ ਗੁਰਮੁਖੀ ਸਿਲੈਕਟ ਕਰਦਾ ਤਾਂ ਇੱਥੇ ਮੈਂ ਪੰਜਾਬੀ ਭਾਸ਼ਾ ਦੇ ਵਿੱਚ, ਗੁਰਮੁਖੀ ਦੇ ਵਿੱਚ ਮੈਂ ਪੰਜਾਬੀ ਟਾਈਪ ਕਰ ਸਕਦਾ।